ਲੈ ਮਿੱਤਰੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਸਵਾਗਤ ਆ ਤੇ ਦੂਜਾ ਸਵਾਗਤ ਆ ਬਈ ਮਲੋਟ ਟਰੈਕਟਰ ਮੰਡੀ ਤੇ। ਤੇ ਆਜੋ ਮਿੱਤਰੋ, ਦਿਖਾਉਣੇ ਕਿ ਤੁਹਾਨੂੰ ਟਰੈਕਟਰ ਤੇ ਜੋ ਕਿ ਬਈ ਮੰਡੀ ਲੱਗਦੀ ਆ ਹਰ ਐਤਵਾਰ। ਤੇ ਆਹ ਦੇਖ ਸਕਦੇ ਹੋ ਵੀ ਮੇਨ ਹਾਈਵੇ ਰੋਡ ਹੈਗਾ ਤੇ ਸਾਹਮਣੇ ਬਈ ਹੈਗਾ ਗਾ ਚੌਂਕ, ਗੁਰੂ ਨਾਨਕ ਚੌਂਕ। ਤੇ ਆਜੋ ਤੁਹਾਨੂੰ ਟਰੈਕਟਰ ਦਿਖਾਉਣੇ ਗੇ। ਤੇ ਸਭ ਤੋਂ ਪਹਿਲਾਂ ਦਿਖਾਉਣੇ ਗੇ ਬਈ ਮਹਿੰਦਰਾ 475 DI ਭੂਮੀ ਪੁੱਤਰ ਦੇ ਵਿੱਚ ਹੈਗਾ। ਕੰਡੀਸ਼ਨ ਚੈੱਕ ਕਰ ਲਓ ਬਈ, ਵੱਡੇ ਹਿੱਸੇ ਵਾਲਾ ਹੈਗਾ, ਸੈਂਟਰ ਗੇਅਰ ਦੇ ਵਿੱਚ ਹੈਗਾ। ਟਾਇਰਾਂ ਦੀ ਗੱਲਬਾਤ ਕਰੀਏ ਬਈ, ਟਾਇਰ ਚੌਕੜਾ ਪਏ, ਫਰੰਟ ਪਏ ਨੇਗੇ ਬਈ 50 ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇਗੇ 60 ਕੁ ਪੈਸੇ। ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ। ਕੁੱਲ ਮਿਲਾ ਕੇ ਬਈ ਚੰਗਾ ਟਰੈਕਟਰ ਹੈਗਾ। ਇੰਜਨ ਦੀ ਬਈ ਆ ਕੇ ਤੁਸੀਂ ਇੱਥੇ ਚੈੱਕ ਕਰਕੇ ਕੋਈ ਵੀ ਟਰੈਕਟਰ ਲਿਜਾ ਸਕਦੇ ਹੋਗੇ ਬਈ। ਤੇ ਅਗਲਾ ਬਈ ਇਹ ਆ ਗਿਆ ਅਰਜਨ 605 DI, 605 Mahindra deluxe model ਦੇ ਵਿੱਚ ਆ ਗਿਆ, 2013 ਮਾਡਲ ਆ, 3,75,000 ਰੁਪਏ ਡਿਮਾਂਡ ਆ। ਫਰੰਟ ਟਾਇਰ ਜਮਾ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇਗੇ ਬਈ 60 65 ਪੈਸੇ, ਸਾਈਡ ਗੇਅਰ ਦੇ ਵਿੱਚ। ਲੈ ਬਈ ਇਹ ਵੀ ਟਰੈਕਟਰ ਲਿਜਾ ਸਕਦੇ ਹੋਗੇ। ਤੇ ਅਗਲਾ ਹੈਗਾ ਬਈ ਆਈਸ਼ਰ 241, ਪੁਰਾਣਾ ਖੁੰਡ ਕਹਿ ਸਕਦੇ ਮਿੱਤਰੋ। ਬੈਕ ਟਾਇਰ ਹੈਗੇ ਨੇਗੇ ਬਈ 60 ਤੋਂ 70 ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਈ 50 ਕੁ ਪੈਸੇ ਅੱਧੇ। 2000 ਮਾਡਲ ਹੈਗਾ ਬਈ, ਰੰਗ ਪੇਂਟ ਦਾ ਜੱਜ ਕਰ ਸਕਦੇ ਬਈ, ਸਾਰਾ ਓਰੀਜਨਲ ਹੈਗਾ। ਹਰਿਆਣਾ ਨੰਬਰ ਦੇ ਵਿੱਚ ਆ। ਪਲੇਟਾਂ ਪਲੂਟਾਂ ਦੇਖੋ ਬਈ, ਅਜੇ ਤੱਕ ਨਾਲ ਦੀਆਂ ਪਈਆਂ ਨੇ। ਇੰਡੀਕੇਟਰ ਵਗੈਰਾ ਵੀ ਦੇਖ ਸਕਦੇ ਹੋ ਬਈ। ਚੰਗਾ ਟਰੈਕਟਰ ਹੈਗਾ, 1,65,000 ਰੁਪਏ ਡਿਮਾਂਡ ਆ ਜੀ ਬਈ। ਇਹ ਹੈਗਾ ਮਹਿੰਦਰਾ ਮਿੱਤਰੋ, 2009 ਮਾਡਲ ਹੈਗਾ, 2,60,000 ਰੁਪਏ ਡਿਮਾਂਡ ਆ। ਭੂਮੀ ਪੁੱਤਰ ਦੇ ਵਿੱਚ ਆ ਗਿਆ। ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਵੀ ਆਹ ਦੇਖ ਸਕਦੇ ਬਈ, ਜਮਾ ਨਵੇਂ ਨੇਗੇ। ਤੇ ਕੰਡੀਸ਼ਨ ਦਾ ਬਈ ਇਹ ਵੀ ਟਰੈਕਟਰ ਚੰਗਾ ਹੈਗਾ, ਚੈੱਕ ਕਰਕੇ ਇਹ ਵੀ ਲਿਜਾ ਸਕਦੇ ਹੋ। ਤੇ ਅਗਲਾ ਦਿਖਾਉਣਾ ਤੁਹਾਨੂੰ ਫਾਰਮ ਟਰੈਕ ਮਿੱਤਰੋ 60 ਦਾ, ਇਹ ਵੀ ਚੈੱਕ ਕਰ ਸਕਦੇ ਬਈ, ਰਿਵਰਸ PTO ਦੇ ਵਿੱਚ ਹੈਗਾ। ਬੈਕ ਟਾਇਰ ਦੇਖ ਸਕਦੇ ਬਈ, ਜਮਾ ਨਵੇਂ ਨੇਗੇ। ਆ ਚੈੱਕ ਕਰ ਲਓ ਬਈ, ਡੁੰਮਣੀਆਂ ਜਿਹੀਆਂ ਪਈਆਂ ਨੇ ਟਾਇਰਾਂ ਤੇ। ਤੇ ਬੈਕ ਟਾਇਰ ਜਮਾ ਨਵੇਂ ਨੇਗੇ, ਫਰੰਟ ਟਾਇਰ ਹੈਗੇ ਨੇ ਬਈ 80 ਕੁ ਪੈਸੇ। 2004 ਮਾਡਲ ਹੈਗਾ ਤੇ 2,35,000 ਰੁਪਏ ਡਿਮਾਂਡ ਹੈਗੀ। ਬਾਕੀ ਬਈ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜਦੋਂ ਇੱਥੇ ਆ ਕੇ ਤੁਸੀਂ ਟਰੈਕਟਰ ਖਰੀਦੋਗੇ ਬਈ। ਤੇ ਅਗਲਾ ਆ ਗਿਆ ਬਈ ਮਹਿੰਦਰਾ 265। ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ ਇਹਦੀ ਵੀ। ਚੌਕੜਾ ਟਾਇਰ ਦਾ ਜਮਾ ਨਵਾਂ ਗਾ, ਆਹ ਦੇਖ ਸਕਦੇ ਬਈ, ਆ ਚੈੱਕ ਕਰ ਸਕਦੇ ਬਈ, ਚੌਕੜਾ ਟਾਇਰ ਦਾ ਜਮਾ ਨਵਾਂ ਗਾ। ਬੈਕ ਟਾਇਰ ਬਈ ਜਮਾ 12 ਵਾਲੇ ਨੇਗੇ, JK 16 number ਦਾ ਬਈ। ਬਾਕੀ ਚੈੱਕ ਕਰੋ ਵੀ ਟਰੈਕਟਰ ਦੀ ਕੰਡੀਸ਼ਨ, ਚੰਗਾ ਟਰੈਕਟਰ ਹੈਗਾ। ਤੇ ਮਾਡਲ ਦੀ ਗੱਲਬਾਤ ਕਰੀਏ ਮਿੱਤਰੋ, 2005 ਮਾਡਲ ਹੈਗਾ, 2.25 ਲੱਖ ਰੁਪਈਆ ਡਿਮਾਂਡ ਹੈਗੀ। ਅਰਜਨ ਆ ਗਿਆ 2013 ਮਾਡਲ ਦੇ ਵਿੱਚ 605, 605 ਆ ਗਿਆ ਸੈਂਟਰ ਗੇਅਰ ਦੇ ਵਿੱਚ, ਜਿਹਦੀ ਕਿ ਬਈ ਬਹੁਤ ਡਿਮਾਂਡ ਹੈਗੀ। ਕਹਿੰਦੇ ਤੇਲ ਖਰਚਾ ਵੀ ਬਈ ਬਹੁਤ ਘੱਟ ਹੈਗਾ ਸੈਂਟਰ ਗੇਅਰ ਦਾ। ਤੇ ਪਾਵਰ ਸਟੀਅਰਿੰਗ ਆ ਗਿਆ, 2013 ਮਾਡਲ ਆ ਗਿਆ ਤੇ 3,50,000 ਰੁਪਏ ਡਿਮਾਂਡ ਆ ਗਈ ਬਈ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਅਗਲਾ ਤੁਹਾਨੂੰ ਇਹ ਟਰੈਕਟਰ ਦਿਖਾਉਣੇ ਹੈਗੇ ਆਸਾ, ਟੌਪ ਮਾਡਲ ਦੇ ਵਿੱਚ ਆ, 5 ਸਟਾਰ 485 ਦਾ, ਪਾਵਰ ਸਟੀਅਰਿੰਗ ਦੇ ਵਿੱਚ ਮਿੱਤਰੋ, ਦੇਖ ਸਕਦੇ ਹੋਗੇ। ਖੁੱਲਾ ਪਲੇਟਫਾਰਮ ਆ ਗਿਆ ਇਹਦਾ ਵੀ ਬਈ। ਟਰੈਕਟਰ ਦੇ ਟਾਇਰਾਂ ਦੀ ਗੱਲਬਾਤ ਕਰੀਏ, ਫਰੰਟ ਟਾਇਰ 60 ਕੁ ਪੈਸੇ ਨੇ, ਬੈਕ ਟਾਇਰ ਹੈਗੇ ਨੇ ਬਈ ਅੱਧੇ। ਆ ਇੰਜਨ ਉਂਜਨ ਚੈੱਕ ਕਰੋ ਬਈ, ਆ ਪੰਪ ਦੇਖ ਸਕਦੇ ਬਈ, ਪੂਰਾ ਫੁੱਲ ਸਾਫ ਪਿਆ ਹੈਗਾ ਬਈ। 2022 ਮਾਡਲ ਹੈਗਾ, 4,75,000 ਰੁਪਏ ਡਿਮਾਂਡ ਹੈਗੀ। ਮਤਲਬ ਕਹਿ ਸਕਦੇ ਬਈ ਨਾਲ ਦੇ ਟਾਇਰਾਂ 'ਚ ਹੈਗਾ, ਸੁਪਰ ਪਲੱਸ 'ਚ ਆ ਗਿਆ ਬਈ।
ਅਰਜਨ ਆ ਗਿਆ 555 ਮਿੱਤਰੋ, ਚੌਕੜਾ ਟਾਇਰਾਂ ਦਾ ਇਹਦਾ ਵੀ ਕਹਿ ਸਕਦੇ ਬਈ 80 85 ਪੈਸੇ। ਸੈਂਟਰ ਗੇਅਰ ਹੈਗਾ ਬਈ, ਕੰਡੀਸ਼ਨ ਚੈੱਕ ਕਰ ਲਓ ਬਈ, ਪਾਵਰ ਪਲੱਸ ਆ ਗਿਆ। 2018 ਮਾਡਲ ਆ ਗਿਆ, 4,75,000 ਰੁਪਏ ਡਿਮਾਂਡ ਚ, ਰਾਜਸਥਾਨ ਦਾ ਨੰਬਰ ਆ ਗਿਆ ਬਈ। ਸੋਨਾਲੀਕਾ ਆ ਗਿਆ ਬਈ 730 ਦਾ, ਸਾਦੀ ਕਟਾਈ ਦੇ ਵਿੱਚ, ਟਾਇਰ ਚੌਕੜਾ ਕਹਿ ਸਕਦੇ ਬਈ 75 80 ਪੈਸੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2021 ਮਾਡਲ ਹੈ, 3,85,000 ਰੁਪਏ ਡਿਮਾਂਡ 'ਚ। ਤੇ ਆਸਾ ਆ ਗਿਆ ਬਈ 333 ਦਾ, 13 ਮਾਡਲ ਹੈਗਾ, 2,58,000 ਰੁਪਏ ਡਿਮਾਂਡ ਆ। ਬੈਕ ਟਾਇਰ ਦੀ ਗੱਲਬਾਤ ਕਰੀਏ, ਬੈਕ ਟਾਇਰ ਹੈਗੇ ਨੇ ਬਈ 80 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਈ 45 ਕੁ ਪੈਸੇ। 12 ਮਾਡਲ, 2,85,000 ਰੁਪਏ ਡਿਮਾਂਡ 'ਚ। ਬਾਕੀ ਬਈ ਦੇਖ ਸਕਦੇ ਹੋ, ਜਿਹੜੇ ਵੀਰ ਨੇ ਟਰੈਕਟਰ ਖਰੀਦਣਾ ਹੈਗਾ, ਮਲੋਟ ਟਰੈਕਟਰ ਮੰਡੀ ਤੇ ਖੜੇ ਆਂਗੇ। ਟਰੈਕਟਰ ਬਈ ਬਹੁਤ ਹੁੰਦੇ ਨੇ ਕਿ ਬਈ ਜਿਹੜੇ ਕਿਸਾਨ ਭਰਾ ਨੇ ਟਰੈਕਟਰ ਵੇਚਣਾ ਤੇ ਜਾਂ ਖਰੀਦਣਾ ਬਈ, ਇੱਥੇ ਆ ਕੇ ਤੁਸੀਂ ਖਰੀਦ ਵੀ ਸਕਦੇ ਹੋ, ਵੇਚ ਵੀ ਕਰ ਸਕਦੇ ਹੋਗੇ। ਲੋਕੇਸ਼ਨ ਦੱਸ ਦਿੰਦੇ ਬਈ ਫਿਰ ਤੋਂ ਇੱਕ ਵਾਰੀ, ਗੁਰੂ ਨਾਨਕ ਚੌਂਕ ਦੇ ਜਮਾ ਦੇਖ ਸਕਦੇ ਹੋ ਬਈ ਆ ਬਠਿੰਡਾ ਹਾਈਵੇ ਰੋਡ ਹੈਗਾ ਤੇ ਇੱਥੇ ਆ ਕੇ ਬਈ ਤੁਸੀਂ ਟਰੈਕਟਰ ਬਾਏ ਕਰ ਸਕਦੇ ਹੋਗੇ। ਕਰ ਲਓ ਸੰਪਰਕ ਬਈ ਜੀ, ਧੰਨਵਾਦ।